ਦੋ ਪੈਰ ਤੇ ਪੱਟੀ ਬੰਨ੍ਹਤੀ, ਕਹਿੰਦੀ ਹਜੇ ਨਹੀਂ ਦਿਖਾਣਾ ਜੇ ਦੋਨੋਂ ਪੈਰ ਤੇ ਪੱਟੀ।
ਹਜੇ 3 ਮਹੀਨੇ ਹੋਏ ਵੀ ਨਹੀਂ ਸੀ, ਉਦੋਂ ਪਹਿਲਾਂ ਫੁੱਫੜ ਜੀ ਦੀ ਡੈਥ ਹੋ ਗਈ। ਉਹ ਸਭ ਤੋਂ ਵੱਡੀ ਸ਼ੌਕਿੰਗ ਸੀਗੀ।
ਓਏ ਦਿਖਾ। ਓਏ ਮੰਮੀ, ਸੱਚੀ ਮੋਰੀ ਹੋ ਗਈ।
Good morning guys.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog ਦੇ ਨਾਲ। ਗਾਇਸ, ਟਾਈਮ ਹੋ ਗਿਆ ਹੈ 10:20, 10 ਵੱਜ ਕੇ 20 ਮਿੰਟ ਤੇ ਆਪਾਂ ਹੁਣੇ ਉੱਠੇ ਆ ਅੱਜ, because ਹੈਗਾ Sunday, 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 Sunday is a Monday. Okay guys.
Sunday is the holiday.
Sunday is a holiday. ਹਾਂ ਹਾਂ।
ਉੱਠਦੇ ਸਾਰ ਚੱਕ ਲਿਆ ਆਪਾਂ ਨੇ ਪਾਣੀ।
ਪਾਣੀ, ਟੰਬਲਰ।
ਪਾਣੀ ਪੀਆ ਕਰੋ, ਹੈਲਦੀ ਸਿਹਤ ਬਣਾਇਆ ਕਰੋ। ਟੰਬਲਰ ਤੋਂ ਬਿਨਾਂ ਇਹਨੂੰ ਹੁਣ ਪਾਣੀ ਸਵਾਦ ਨਹੀਂ ਲੱਗਦਾ। ਇਹ ਤੁਸੀਂ ਇਹਦਾ ਦੇਖਿਆ ਹੋਣਾ, ਟੰਬਲਰ ਗਿਫਟ ਆਇਆ ਸੀ ਇਹਦੀ ਬੂਆ ਵੱਲੋਂ। ਬਸ ਇਹੀ ਹੁਣ ਇਹਦੇ ਨਾਲ ਰਹਿੰਦਾ 2400 ਘੰਟੇ। ਇਹ ਸਾਡਾ ਮੁੰਡਾ ਕਮਲਾ ਹੋ ਚੁੱਕਿਆ, ਤੁਸੀਂ ਦੇਖਿਆ ਇਹਦੇ ਵਿੱਚ ਭੂਤ ਆ ਚੁੱਕਿਆ। ਸੁਬਾਹ ਨਾਲ ਉੱਠਣ ਸਾਰ ਟੇਪਾਂ ਤੇ ਹੋ ਜਾਂਦਾ, ਪਤੰਗ ਬਣਾ ਲਈ, ਕਰ ਲੈ, ਉਹ ਕਰ ਲੈ। ਅੱਜ ਬਹੁਤ ਜ਼ਿਆਦਾ ਸੁੱਤੇ ਅੱਜ ਸਾਰੇ ਜਣੇ, ਕਿਉਂਕਿ ਮੇਰਾ ਗਲਾ ਖਰਾਬ ਸੀ, ਮੈਨੂੰ ਫੀਵਰ ਸੀ।
ਮੈਂ ਸਭ ਤੋਂ ਪਹਿਲਾਂ ਉੱਠਿਆ ਗਾਇਸ ਅੱਜ।
ਸੈਬੂ ਸਭ ਤੋਂ ਪਹਿਲਾਂ ਉੱਠਿਆ, ਫਿਰ ਅਸੀਂ ਉੱਠਿਆ। ਜਨਾਬ ਜੀ ਨਹਾ ਰਹੇ ਆ, ਦਾਦੀ ਮੰਮਾ ਹਜੇ ਸੁੱਤੇ ਪਏ ਆ, ਬਾਕੀ ਸਾਰੇ ਉੱਠ ਗਏ। ਟਾਈਮ ਹੋ ਗਿਆ 10:30 ਹੋਣ ਵਾਲੇ ਆ।
ਗਾਇਸ, ਸਕੂਲ ਜਲਦੀ ਉੱਠਿਆ।
ਕੱਲ ਜਾਣਾ ਸਕੂਲ।
ਮੈਂ ਛੁੱਟੀ ਮਾਰੂੰਗਾ।
ਤਿੰਨ ਛੁੱਟੀਆਂ ਹੋ ਗਈਆਂ, ਤਿੰਨ ਛੁੱਟੀਆਂ ਦੇ
ਕੋਈ ਵਿੱਚ ਛੁੱਟੀ ਹੈਗੀ ਹੈ?
ਕੋਈ ਛੁੱਟੀ ਨਹੀਂ, ਹੁਣ ਤਾਂ ਬਸ ਸਕੂਲ, ਫਿਰ ਪੇਪਰ, ਫਿਰ ਤਾਂ ਬਸ।
ਉਹ ਛੁੱਟੀ ਹੈਗੀ ਹੈ ਇੱਕ।
ਲਗਾਤਾਰ।
ਖਾਣਾ।
ਕਿਹੜੀ ਛੁੱਟੀ ਆ?
25 ਦੀ ਛੁੱਟੀ ਹੋ ਗਈ ਸਾਡੀ, 25 ਦੀ ਛੁੱਟੀ ਹੋ ਗਈ ਸਾਡੀ।
ਐਵੇਂ ਕਿਵੇਂ ਹੋਊਗੀ? ਤੜਕੇ ਉਠਾ ਕੇ ਭੇਜੂੰਗੀ ਸਦਿਆ।
ਆਹਾ, ਅਸੀਂ ਜਾਂਦੇ ਹੀ ਨਹੀਂ, ਅਸੀਂ ਉੱਠਦੇ ਹੀ ਨਹੀਂ।
ਰਸੋਈ ਦੇ ਵਿੱਚ ਖਲਾਰਾ ਪਾਤਾ, ਆਪਾਂ ਸਬਜ਼ੀ ਬਣਾਉਣ ਲੱਗੇ ਸੀਗੇ। ਮੈਂ ਕਿਹਾ ਚੱਲ ਪਹਿਲਾਂ ਅੱਜ vlog ਬਣਾਉਂਦੇ ਆ ਤੁਹਾਨੂੰ, ਅੱਜ vlog ਸ਼ੂਟ ਕਰਦੇ ਆ।
ਗਾਇਸ, ਮੈਂ ਚਾਰ ਪਤੰਗ ਬਣਾਏ ਸੀਗੇ, ਠੀਕ ਹੈ? ਇੱਕ ਦਿਨ ਮੈਂ ਕੋਠੇ ਤੇ ਟੱਚ ਤੇ ਡਿੱਗ ਗਿਆ ਸੀਗਾ, ਤਾਂ ਪਤੰਗ ਬਣਾਇਆ ਸੀਗਾ, ਫਿਰ ਨਜ਼ਰ ਲਾ ਤੇ ਉਹ ਡੰਡੀ ਟੁੱਟ ਗਈ, ਠੀਕ ਹੈ?
ਯੈਸ।
ਫਿਰ ਬਾਅਦ ਚੋਂ ਆ ਬਣਾਇਆ ਈਗਲ ਵਾਲਾ ਕਾਈਟ।
ਓਕੇ।
ਇੱਕ ਅੰਦਰ ਪਰੀ ਪਈ ਹੈ।
ਚੌਥਾ ਕਿਹੜਾ ਗਾ?
ਅੰਦਰ ਪਰੀ ਪਈ।
ਉਹ ਰਾਤ ਬਣਾਈ ਸੀਗੀ। ਸਾਰਾ ਦਿਨ ਬਸ ਪਤਾ ਨਹੀਂ ਕਿਹੜੀ ਦਿਮਾਗ 'ਚ ਆ ਗਿਆ।
ਵੜਦੀ।
ਅੰਦਰ ਵੜਦਾ ਤੇ ਘਾਲੇ ਮਾਲੇ ਕਰਕੇ ਮੁੜਿਆ ਆਉਂਦਾ।
2 ਮਿੰਟਾਂ ਚ ਬਣਾਈ।
ਚੱਲ ਗੁੰਨੂ, ਉੱਠ ਜਾ ਬਸ। ਹੁਣ ਤਾਂ ਜਿਹੜਾ ਸੌ ਲੇ ਸੌ ਲੇ, ਹੁਣ ਤਾਂ ਰਾਤ ਤੱਕ ਬਿਜ਼ੀ ਹੋਈ ਆ। ਪਹਿਲਾਂ ਮੈਡਮ ਨੇ ਜਾਣਾ ਅਕੈਡਮੀ, ਫਿਰ ਮੈਡਮ ਨੇ ਜਾਣਾ ਟਿਊਸ਼ਨ, ਫਿਰ ਮੈਡਮ ਆਊਗੀ ਰਾਤ ਨੂੰ ਬਸ।
ਪਹਿਲੇ ਅਕੈਡਮੀ ਜਾਣਾ?
ਯੈਸ।
ਕਦੋਂ?
12 o'clock।
8 ਘੰਟੇ ਮੈਂ।
12 ਵਜੇ ਜਾਊਗੀ ਗੁੰਨੂ ਘਰੋਂ ਬਾਹਰ ਤੇ ਜਦੋਂ ਆਈ ਉਦੋਂ ਤੁਹਾਨੂੰ ਦਿਖਾਵਾਂਗੇ। ਬਸ ਗੁੰਨੂ ਤਾਂ ਲਾਪਤਾ ਰਹਿੰਦੀ ਆ, ਲਾਪਤਾ।
ਚੌਥਾ ਪਤੰਗ ਵੀ ਦਿਖਾਈ ਦਿੰਦੀ।
ਦੇਖੋ, ਥੋੜੇ ਜਿਹੇ ਆਲੂ ਪਏ ਸੀ, ਜਵਾਕਾਂ ਨੂੰ ਇਹ ਬਣਾ ਕੇ ਦਿੰਨੇ ਆ। ਰਾਤੀ ਆਪਾਂ ਨੇ ਰਾਜਮਾ ਬਣਾਏ ਸੀ, ਉਹ ਵੀ ਪਏ ਆ। ਯੈਸ।
ਚੌਥਾ ਪਤੰਗ ਦਿਖਦਾ ਨਹੀਂ, ਇਨਵਿਜ਼ੀਬਲ।
ਆ ਬਣਾਇਆ ਲਫਾਫੇ ਦਾ ਕੱਟ ਕੇ।
ਲਫਾਫੇ ਦੀ ਪਰੀ ਬਣਦੀ ਹੈ।
ਅੱਛਾ ਜੀ, ਚਲੋ ਗਾਇਸ, ਜਨਾਬ ਜੀ ਆਉਂਦੇ ਆ, ਫਿਰ ਤੁਹਾਨੂੰ ਮਿਲਾਉਂਦੇ ਆ। ਜਿਹੜਾ ਜਿਹੜਾ ਬੰਦਾ ਆਈ ਜਾਊਗਾ, ਉਹਨੂੰ ਮਿਲਾਈ ਜਾਵਾਂਗੇ।
ਗਾਇਸ, ਮੇਰੇ ਕੋਲ ਡੋਰ ਨਹੀਂ ਸੀਗੀ, ਮੈਂ ਕੀ ਕੀਤਾ ਹੈ?
ਕੰਮ ਕਰਦੇ ਆ।
ਮੇਰੇ ਸੂਈ ਧਾਗੇ ਨਹੀਂ ਹੁੰਦੇ, ਉਹ ਲਾ ਲਏ।
ਸੂਈ ਧਾਗਾ ਨਹੀਂ, ਓਨਲੀ ਧਾਗਾ।
ਧਾਗਾ।
ਸੂਈ ਧਾਗਾ ਲਾ ਲਿਆ ਕਹਿੰਦਾ। ਬੱਚੇ ਬੱਚੇ ਹੋਤੇ ਹੈ। ਉੱਠ ਜਾਓ ਭੈਣ ਜੀ, ਉੱਠ ਜਾਓ। ਮੈਂ ਨਹਾ ਲਿਆ ਸੀ ਗਾਇਜ਼ ਉੱਠਣ ਸਾਰ। ਦੇਖੋ, ਬਾਲ ਗਿੱਲੇ ਆ ਮੇਰੇ, ਸਿਰ ਧੋਤਾ ਮੈਂ। ਇੱਕ ਵਾਰੀ ਇਕੱਠੇ ਕਰ ਲਏ ਰਸੋਈ 'ਚ ਕੰਮ ਕਰਨ ਵਾਸਤੇ, ਫਿਰ ਕਰਾਂਗੇ। ਹਾਂਜੀ।
ਜਦੋਂ ਮੈਂ ਪਸੰਦ ਪਚਪਨ ਦੀ ਹੈ ਨਾ, ਉਦੋਂ ਤੱਕ ਦੇਖਦੇ ਮੈਂ ਕਿੰਨੇ ਪਤੰਗ ਬਣਾ ਲੂੰ ਕਰੇ।
ਅੱਛਾ ਜੀ, ਕਰ ਲਿਆ ਬਰਸ਼? ਕਿਹੜਾ ਲੋਰ? ਸਾਬੂ ਨਹਾਉਣ ਗਿਆ, ਮੰਜਾ ਕੱਢਤਾ ਬਾਹਰ ਆਪਾਂ ਨੇ। ਦਾਦੀ ਵੀ ਉੱਠ ਗਈ, ਮੰਮੀ ਵਾਸ਼ਰੂਮ 'ਚ, ਬਿਸਤਰੇ ਸਾਰੇ ਚੱਕ ਤੇ। ਆਲੂ ਆਪਾਂ ਨੇ ਬਣਾ ਲਏ ਹੈ। ਕਮਲੀ ਆਪਦੇ ਕੰਨ ਵੀ ਬੋਲੇ ਕਰਾ ਲਏ ਆ। ਰਾਤ ਇਹਨੂੰ ਮਿਲੇ ਸੀ, ਕੱਲ ਜਨਮ ਅਸ਼ਟਮੀ ਸੀ ਨਾ, ਕ੍ਰਿਸ਼ਨ ਜੀ ਦੇ ਮੰਦਿਰ ਚੋਂ ਗਈ ਸੀ ਇਹ ਆਪਦੀਆਂ ਦਾਦੀਆਂ ਨਾਲ, ਆਂਟੀਆਂ ਨਾਲ, ਗਲੀ ਵਾਲਿਆਂ ਨਾਲ। ਹੁਣ ਬੋਲ, ਕੀ ਹੈ?
मुझे कहता मैं पतंग नहीं बना के दूंगा, मैंने सीटी दे दे।
ਨਹੀਂ, ਬਾਥਰੂਮ 'ਚ ਨਹੀਂ ਲਿਜਾਣੀ। ਸ਼ੇਮ ਸ਼ੇਮ ਹੋਈ ਜਾਂਦੀ ਹੈ।
पतंग नहीं दूंगा।
Shame shame.
ਉਹਦੇ ਮੰਮੀ ਨੇ ਮਨਾ ਕਰਤਾ।
ਚੱਲ ਨਾ ਗਿਆ।
ਦੇ ਦੇ, ਪਤੰਗ ਨਹੀਂ ਦੂੰਗਾ।
ਨਹੀਂ, ਉਹਨੂੰ ਚਾਹੀਦਾ ਹੀ ਨਹੀਂ, ਉਹਦੇ ਕੋਲ ਟਾਈਮ ਹੀ ਨਹੀਂ ਪਤੰਗ ਉਡਾਉਣ ਦਾ।
ਠੀਕ ਹੈ, ਮੈਨੂੰ ਮੈਂ ਦਿੱਤਾ।
ਮੰਜੇ ਤੇ ਗਰਮੀ ਆ ਗਈ ਮੰਮੀ।
ਗਏ, ਬਾਹਰ ਹੀ ਬਹਿ ਜਾਣਗੇ। ਆਲੂ ਰਾਜਮਾ। ਆਜਾ, ਰੋਟੀ ਖਾ ਲੈ। ਕਿਹਦੀ ਹੈ?
ਤੁਹਾਡੀ।
ਬੋਲ ਬੋਲ।
ਗਾਇਸ, ਹੁਣ ਨਹਾ ਕੇ ਹੁਣ ਮੈਂ ਮੱਥਾ ਟੇਕ ਕੇ ਰੋਟੀ ਖਾਣਾ। ਓਕੇ ਗਾਇਸ।
11:30 ਵਜੇ ਰੋਟੀ ਖਾਣ ਲੱਗੀ ਆ, 12 ਵਜੇ ਅਕੈਡਮੀ ਜਾਣਾ।
ਆਵਾਜ਼ ਨਹੀਂ ਆਉਂਦੀ ਹੋਣੀ। ਉੱਚੀ ਬੋਲੋ ਹੋਰ, ਉੱਚੀ ਉੱਚੀ, ਥੋੜਾ ਜਿਹਾ ਹੋਰ।
11:30 ਵਜੇ, 11:30 ਵਜੇ ਰੋਟੀ ਖਾਣ ਲੱਗੀ ਹੈ ਤੇ 12 ਵਜੇ ਢਿੱਡ ਵੀ ਜਾਣਾ ਮੈਂ।
ਮੇਰਾ ਗਲਾ। ਹਾਂ, ਤੇ ਕਹਿੰਦੀ ਮੈਨੂੰ 2 ਵਜੇ ਕੀ ਦਊਂਗੇ ਟਿਊਸ਼ਨ ਵਾਸਤੇ ਖਾਣ ਨੂੰ, ਕੀ ਬਣਾਉਂਗੇ? 2 ਵਜੇ ਦਾ ਫਿਕਰ ਲੱਗ ਗਈ ਆ।
ਘੰਟਾ ਪਹਿਲਾਂ ਲੈ ਆਵਾਂਗੇ ਇਹਨੂੰ।
ਹਾਂ, ਤੁਸੀਂ ਉੱਥੇ ਚੱਲੋਗੇ, ਉੱਥੇ ਜਾ ਕੇ ਬੈਠੋਗੇ, ਮੇਰੀ ਰਿਹਰਸਲ ਦੇਖੋਗੇ, ਫੇਰ ਮੈਨੂੰ ਲੈ ਕੇ ਆਉਂਗੇ।
ਆ ਕੇ ਰੈਸਟ ਕਰ ਲਓ।
ਗੱਲ ਸਮਝ ਆ ਗਈ?
ਮੈਂ ਨਹੀਂ ਜਾਣਾ।
ਕੰਨ 'ਚ ਗੱਲ ਪੈ ਗਈ? ਨਹੀਂ ਨਹੀਂ ਨਹੀਂ, ਤੁਸੀਂ ਜਾਣਾ।
ਮੈਂ ਜਾਣਾ ਨਹੀਂ। ਮੈਂ ਬਾਹਰ ਨਿਕਲਦਾ ਹੀ ਨਹੀਂ ਹੁਣ।
ਨਹੀਂ ਜਾਣਾ।
ਚਾਹ ਚੂ ਪਿਆ ਦੋ, ਫਿਰ ਜਾ ਵੜੂੰਗਾ।
ਚਾਚਾ ਆ ਪਈ ਆ।
ਚਾਹ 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 ਭਈਆ।
ਉਹ ਮੁੰਡਾ ਤੇਰਾ ਕੀ ਹੋ ਗਿਆ? ਦੇਖ ਲੈ ਕੀ ਹੋ ਗਿਆ, ਕਮਲਾ ਹੋ ਗਿਆ ਉਹ।
ਦੱਸਿਆ ਤਾਂ ਸੀ, ਉਹ ਕਮਲਾ ਭੂਤ ਆਇਆ ਉਹਦੇ ਚ।
ਉਹ ਮਤਲਬ ਸਟੈਂਡ ਬੰਦ ਕਰ ਦੋ, ਜਹਾਜ਼ ਬੰਦ ਕਰ ਦੋ।
ਪੈਰ ਵਿੱਚ ਰੱਖਿਆ।
ਠੰਡਾ ਠੰਡਾ ਮੇਰੇ ਗਾਈ ਪੈਰ ਪੈਰ ਮੁੜ ਗਿਆ ਸੀ ਭੰਗੜਾ ਕਰਦੀ, ਤਾਂ ਹੁਣ ਉਹਨੂੰ ਠੰਡੇ ਪਾਣੀ ਦਾ ਸੇਕ ਦਿੰਦਾ। ਮੰਮੀ ਮੰਮੀ ਮੰਮੀ, ਬਹੁਤ ਠੰਡਾ, ਬਹੁਤ ਠੰਡਾ, ਬਹੁਤ ਠੰਡਾ, ਬਹੁਤ ਠੰਡਾ। ਸੁੰਨ ਹੋ ਗਿਆ ਗਾਇਸ ਪੈਰ। ਮੈਂ ਗਾਣਾ ਨਹੀਂ, ਗਾਣਾ ਆ ਰਿਹਾ ਮੈਨੂੰ। ਅਬ ਪਤਾ ਨਹੀਂ ਕਿੱਧਰ ਸਟਾਰਟ ਹੋ ਰਿਹਾ ਹੈ। ਰੁਕੋ, ਅੱਗੇ ਆਊਗਾ ਹਜੇ। ਤੇਰੀ ਪੂਰੀ ਲੈ ਗੱਭਰੂ ਦੇ। ਇੱਕ ਮਿੰਟ। ਹਜੇ ਗਾਇਸ ਅੱਗੇ ਆਊਗਾ, ਦੱਸ ਦੇ ਤੁਹਾਨੂੰ। ਕੰਨ ਲਾ ਲੈਂਦਾ ਥੋੜਾ। ਨਾਗਨੀ ਦੇ ਕਿਸੇ ਕੰਨਿਆ ਸੁੰਦਰ ਨੂੰ ਦੀ ਸੰਬਲ ਗੱਭਰੂ ਦੇ।
ਆ ਦੱਸਤਾ ਸੀ, ਇਹਨੂੰ ਪਤਾ ਕਿ ਕੰਨਿਆ ਸੁੰਦਰ ਹੈ। ਨਾਗ ਨਾਗਣੀ ਕੀ ਹੁੰਦਾ? ਹਾਂ, ਨਾਗ ਨਾਗਣੀ ਕੀ ਹੁੰਦਾ?
ਪਤਾ ਨਹੀਂ। ਨਾਗ ਨਾਗਨੀ, ਸ਼ੇਸ਼ ਨਾਗ, ਸ਼ੇਸ਼ ਨਾਗ, ਨਾਗਨ ਨਾਗਨੀ।
ਮੰਮਾ, ਕੀ ਹੁੰਦਾ ਨਾਗ ਨਾਗਣੀ?
ਜਿਹੜਾ ਨਾਗ ਹੁੰਦਾ ਹੈ, ਨਾਗ ਨਾਗਨੀ।
ਹਾਂ,
ਮੰਮੀ ਦੱਸੋ ਕੀ ਹੁੰਦਾ? ਪਤਾ ਨਹੀਂ।
ਕਹਿੰਦੀ ਨਾਗ ਨਾਗਣੀ ਹੁੰਦੇ ਬਸ।
ਨਾਗ ਹੁੰਦੇ ਆ। ਹਾਂ, ਪੂਰੀ ਨੰਗਲ ਟਾਈਮ ਤੇ ਗੱਭਰੂ ਦੇ।
ਮੈਨੂੰ ਦੀਦੀ ਪੂਰੀ ਨੰਗਲ ਟਾਈਮ ਦੇ ਗੱਭਰੂ ਦੇ ਵਿਦਆਊਟ ਸ਼ੂਗਰ ਹੁੰਦੀ ਹੈ ਨਾ।
ਜਾਇਆ ਕਰੋ। ਕੀ ਹੈ ਇਹ?
ਕੱਲ ਸੈਬੂ ਗਿਆ ਸੀਗਾ ਨਾ ਉੱਥੇ, ਕਹਿੰਦਾ ਮੈਂ ਡਰੈਗਨ ਫਰੂਟ ਲੈਣਾ।
ਡਰੈਗਨ।
ਗਾਇਸ, ਇੱਕ ਵਾਲਾ ਇੱਕ ਪੀਸ 80 ਰੁਪਏ ਦਾ ਦਿੱਤਾ ਸੀ।
ਕਿੱਥੋਂ ਲਿੱਤਾ ਸੀ?
ਫਰੂਟ ਵਾਲੀ ਰੇਹੜੀ ਤੋਂ।
ਇੱਕ ਪੀਸ 80 ਦਾ ਦਿੱਤਾ ਸਾਨੂੰ।
ਹਾਂ, ਐਡਾ ਮਹਿੰਗਾ ਹੀ ਹੈ, ਦੱਸਿਓ ਕਮੈਂਟ ਕਰਕੇ।
ਗਾਇਸ, ਮੇਰੇ ਤਾਂ ਕੱਟ ਪੈ ਗਿਆ ਸੀ ਉਹਦੇ ਐਕਟਿਵਾ ਤੇ।
ਡਰੈਗਨ ਫਰੂਟ ਤਾਂ ਹੀ ਖਾਣਾ, ਕੱਟ ਪੈ ਗਿਆ।
ਕਹਿੰਦਾ ਅੰਦਰੋਂ ਵਾਈਟ ਹੁੰਦਾ ਸੈਬੂ ਕਹਿੰਦਾ। ਹੁਣ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਕਿ ਅੰਦਰੋਂ ਵਾਈਟ ਹੁੰਦਾ ਕਿ ਰੈੱਡ ਹੁੰਦਾ। ਮੇਰੇ ਹੱਥ ਵੀ ਰੈੱਡ ਰੈੱਡ ਹੋ ਗਏ ਸਾਰੇ।
ਬੱਲੇ ਬੱਲੇ ਅੱਧਾ ਹੋ
ਰੁੜ ਚੱਲਿਆ ਸੀ। ਆ ਗਈ ਤੁਹਾਨੂੰ
ਆਉਂਦੀ ਹੈ।
ਬ੍ਰੇਕ ਨਹੀਂ ਲੱਗਦੀ ਇਹਦੀ। ਜਦੋਂ ਮੈਂ ਸੜਕ ਤੇ ਡਿੱਗੀ ਪਈ ਹੋਈ ਨਾ, ਉਦੋਂ ਚੱਕ ਕੇ ਲਿਆਈ, ਠੀਕ ਹੈ?
ਓਕੇ।
ਹੁਣ ਜਾਂਦਾ ਨਹੀਂ ਮੇਰੇ ਨਾਲ।
ਗੱਡੀ ਤੇ ਚੱਲਦੇ ਆ।
ਫਿਰ ਸਾਹ ਵੀ ਨਹੀਂ ਆਉਣੇ ਹੈ।
ਗੱਡੀ ਤੇ ਚੱਲਦੇ ਆ।
ਜਾਂਦੇ ਹੀ ਨਹੀਂ ਕਿ ਆਪੇ ਅਭੀ ਧੁੱਪ ਚ ਤੁਰੀ ਫਿਰੇ, ਕਾਲੀ ਹੋ ਜੇ ਬਸ। ਬੋਤਲ ਚੱਕ ਲਈ, ਫਰਿੱਜ ਚ ਭਰੀ ਪਈ ਆ।
ਖੜ ਜਾਓ, ਫਿਰ ਚੱਲਦੇ ਆ। ਗੱਡੀ ਤੇ ਲੈ ਜਾਣਾ।
ਬਾਹਲੀ ਜ਼ੋਰ ਲਾਉਂਦੀ ਆ। ਚੱਲ।
Bye bye.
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 ਖੋਲ ਜਲਦੀ ਜਲਦੀ।
ਪਾਣੀ ਪਾਇਆ।
ਕਾਹਦੇ ਤੇ?
ਪੈਰ ਤੇ।
ਦਿਖਾਈ ਪੈਰ। ਗੁੰਨੂ ਦਾ ਪੈਰ ਫੱਟੜ ਗਾਇਸ। ਪੱਟੇ ਬੰਨ ਕੇ ਅਕੈਡਮੀ ਚ ਰੈਸਲ ਲਾ ਕੇ ਆ ਗਈ ਵਾਪਸ। ਦੁੱਧ ਪੀ ਕੇ ਹੁਣ ਜਾਊਗੀ ਟਿਊਸ਼ਨ, ਫਿਰ ਆਊਗੀ ਰਾਤ ਨੂੰ।
ਨਹੀਂ ਆਈ ਉਸ ਵਾਲੀ ਆ।
ਕੀ ਲਾਈ ਜਾਂਦਾ, ਦਿਖਾਈ। ਤੇਰੇ ਕਿਹੜਾ ਕੰਨ 'ਚ ਮੋਰੀ ਆ ਜਿਹੜਾ ਪੈ ਜਾਊਗਾ?
ਮੈਂ ਕੱਢ ਦੂੰਗਾ।
ਦਿਖਾਈ, ਹੱਥ ਤੇ ਰੱਖ ਕੇ ਦਿਖਾਈ। ਗਾਇਸ, ਆ ਪਾ ਰਿਹਾ ਕੰਨ 'ਚ। ਲੈ, ਮੋਰੀ ਕਰਾਦਾ ਕੰਨ 'ਚ, ਵਾਲੀ ਪਾਉਣੀ ਆ ਕਹਿੰਦਾ। ਦੇ ਮੇਰੀ।
ਉਹ ਮੰਮੀ, ਉਹਨੇ ਸੱਚੀ ਪਾ ਲਈ। ਪੈ ਗਈ।
ਹੋਰ ਡਿੱਗ ਗਈ।
ਦਿਖਾਈ। ਓਏ ਓਏ, ਦਿਖਾ।
ਦੇਖ
ਓਏ ਮੰਮੀ, ਸੱਚੀ ਮੋਰੀ ਹੋ ਗਈ।
ਕਵਲੇ ਦਿਖਾ ਉਰੇ ਆ ਕੇ।
ਸੱਚੀ ਉਹਦੇ ਪਿੱਛੇ।
ਹੱਥ ਥੱਲੇ ਕਰ। ਕਿੱਥੇ ਆ ਉਹ ਵਾਲੀ ਮੇਰੀ?
ਸੱਚੀ ਮੋਰੀ।
ਚੰਗੀ ਤਰ੍ਹਾਂ ਲੱਗ ਗਿਆ।
ਕਲਰ।
ਕੀ ਕੱਟਣਾ, ਕੀ ਕਰਤਾ ਪਾਪਾ ਨੇ?
ਪਾਪਾ ਕਹਿੰਦੇ ਸੈਕਿੰਡ ਚ ਆਉਣਾ।
ਸੈਬੂ ਨੂੰ ਸੈਕਿੰਡ ਚ ਕਰਤਾ।
ਬਾਈ ਤੇ ਕਲਰ ਕੋਈ।
ਲੋੜ ਹੀ ਨਹੀਂ, ਬਸ ਦੁਬਾਰਾ ਕਰ ਦੋ ਕੰਟ ਮਾਰ ਕੇ ਥਰਡ ਨੂੰ ਅੰਡਰਲਾਈਨ।
ਗੁੱਲੂ ਦਾ ਰਾਤ ਨੂੰ ਨੱਕ ਬੰਦ ਹੋ ਜਾਂਦਾ, ਡਾਕਟਰ ਦਾ ਆਏ ਬਣਾ ਕਹਿੰਦੀ ਮੇਰੇ ਜ਼ੁਕਾਮ ਦਾ ਵੀ ਦੱਸ।
ਐਂ ਕਰੋ ਨਾ, ਆਈਡੈਕਸ ਤੇ ਪੱਕੀ ਬੰਨ ਲਿਆ ਕਰੋ ਰਾਤ ਨੂੰ, ਨੱਕ ਨਾ ਲੈ ਕੇ ਤੇ ਕਿਸੇ ਚੀਜ਼ ਨੂੰ।
ਨਹੀਂ।
ਆਪੇ ਰਾਤ ਨੂੰ ਬੰਦ ਹੁੰਦਾ ਹੀ ਨਹੀਂ, ਫਿਰ ਪਹਿਲਾਂ ਹੀ ਆਪਸ਼ਨ ਦੇ ਦਿਆ ਕਰੋ ਉਹਨੂੰ।
ਰਾਤ
ਮੰਮੀ ਨੇ
ਇਹ ਪ੍ਰੈਸ ਵਾਲਿਆਂ ਨੂੰ ਉਡੀਕਦਾ ਕਦੋਂ ਦਾ ਬੈਠਾ ਵਿਚਾਰਾ।
ਤੁਸੀਂ ਜਾ।
ਮੈਂ ਹੀ ਕਿਹਾ ਆ ਜਾ ਬਾਹਰ।
ਉਹ ਗੱਲ ਪਹਿਲਾਂ ਗੱਲ ਕਰੂਗਾ ਜਾ ਕੇ, ਫਿਰ ਗੱਲ ਕਰ ਲਾਂਗੇ ਆਪਾਂ ਉਸ ਹਿਸਾਬ ਨਾਲ ਗੱਲ।
ਅੱਧੀ ਆ ਵੀ ਦੇਖ ਲੈ,
ਲੰਘ ਗਿਆ ਹੋਣਾ ਫਿਰ ਉਹ।
ਪਹਿਲਾਂ ਗੱਲ ਤਾਂ ਕਰੂ ਫੇਰ ਹੀ।
ਅੱਧੀ ਆ ਵੀ ਦੇਖ।
ਲੰਘ ਗਿਆ।
ਓਏ, ਕੀ ਹੋ ਗਿਆ?
ਪੰਡਤ ਜੀ।
ਚੱਪਲ ਟੁੱਟ ਗਈ? ਖੇਡਦੇ ਟੁੱਟ ਗਈ? ਸਾਬੋ ਦੀ ਟੁੱਟ ਗਈ ਚੱਪਲ ਖੇਡਦੇ ਖੇਡਦੇ ਦੀ।
ਆਏ ਹਾਏ।
ਗਰੋਥ ਹੁੰਦੀ ਹੈ ਹਰ ਮੁੰਡੇ ਨੂੰ।
ਗਾਇਸ, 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 ਆਪਾਂ ਪੜ੍ਹ ਕੇ ਵੇਹਲੇ ਹੋ ਗਏ ਸੀਗੇ। ਮੰਮੀ ਬਣਾ ਰਹੀ ਤੋਰੀਆਂ ਦੀ ਸਬਜ਼ੀ।
ਹਾਂ, ਆ ਹੈਗੀ ਆ ਗੁੱਲੂ ਦੇ।
ਓਹੋ, ਤੇ ਪਾਪਾ ਲੈ ਕੇ ਆਏ ਦਵਾਈਆਂ।
ਆ ਵੀ,
ਗਾਇਸ, ਇਹ ਦੇਖੋ ਇਨਹੇਲ।
ਆ ਵੀ, ਆ ਵੀ, ਆ ਤੁਹਾਡੀ ਆ ਮੈਡਮ।
ਇਸ ਮੇਰਾ ਤੇ ਮੰਮੀ ਦਾ ਜ਼ੁਕਾਮ ਹੈ, ਅਸੀਂ ਆ ਲਵਾਂਗੇ ਹੁਣ।
ਇਹਦੀ ਕਿਹੜੀ ਗੋਲੀ ਇੱਕ ਦੇਣੀ ਹੈ, ਕਿਹੜੀ ਅੱਧੇ ਦੇਣੀ ਹੈ?
ਅੱਧੀ ਅੱਧੀ ਨੇ ਬੜਾ ਜ਼ਿਆਦਾ।
ਤੋਰੀਆਂ ਕਦੇ ਸੁੱਕੀਆਂ ਬਣਾਈਆਂ ਹੀ ਨਹੀਂ।
ਫਿਰ ਮੈਂ ਦੇਖਿਆ ਨਹੀਂ ਨਾ ਤੋਰੀਆਂ ਜਾਂ ਕੱਦੂ ਆ ਇਹ।
ਕੱਦੂ ਸੁੱਕਾ ਬਣਾਉਂਦੇ ਹੁੰਦੇ ਆ,
ਫਿਰ ਮੈਨੂੰ ਨਹੀਂ ਦੇਖਿਆ ਤਾਂ ਕੱਦੂ ਆ ਜਾਂ ਤੋਰੀ, ਮੈਂ ਇਹ ਨਹੀਂ ਦੇਖਿਆ।
ਦੁੱਧ ਵਾਲਾ ਖਾਂਦੇ ਹੁੰਦੇ।
ਇਹਦਾ
ਇਹਦਾ ਅਚਾਰ ਪਾਵਾਂਗੇ ਗਾਇਸ। ਅਚਾਰ ਦੀ ਰੈਸਪੀ ਨਹੀਂ ਮੈਂ share ਕਰਦਾ। ਜਦੋਂ ਅਚਾਰ ਦੀ video ਆਈ ਤਾਂ ਉੱਪਰ ਇੱਥੇ vlog ਦੇ ਵਿੱਚ ਬੈਲ ਆਈਕਨ ਆ ਜਾਊਗਾ। ਪਹਿਲਾਂ ਆਪਾਂ ਦਿੱਤੀ ਹੋਈ ਹੈ ਰੈਸਪੀ, ਉਹਨੂੰ ਨੱਪ ਲਿਓ ਤੇ ਅਚਾਰ ਦੀ ਰੈਸਪੀ ਦੇਖ ਲਿਓ ਜੇ ਤੁਸੀਂ ਦੇਖਣੀ ਹੋਈ। ਓਕੇ, ਤੋਰੀਆਂ ਬਣਾਉਂਦੇ ਆ ਆਪਾਂ, ਇੱਕ ਅਚਾਰ ਪਾਉਂਦੇ ਆ। ਗਲਾ ਆਪਣਾ ਬੈਠਾ ਪਿਆ, ਡਿਮ ਹੋਇਆ ਪਿਆ ਡਿਮ,
ਉੱਚੀ
ਗਲੇ ਦੀ ਆਵਾਜ਼ ਨਿਕਲਦੀ ਨੀ ਗੀ ਤੇ ਜਲਦੀ ਇੰਨਾ ਕੀ ਬੋਲਿਆ ਜਾਂਦਾ ਗਾ।
ਉੱਚੀ ਉੱਚੀ ਗੁੱਡ ਨਾਈਟ ਕਰ ਦੇ।
ਰੋਟੀ ਖਾ ਲਈ? ਰੋਟੀ ਖਾ ਕੇ ਕਰਾਂਗੇ ਗੁੱਡ ਨਾਈਟ।
ਯੈਸ, ਓ ਵਾਓ।
ਅਚਾਰ ਪਾਤਾ ਗਾਇਸ, ਦੇਖ ਤੁਸੀਂ ਉਹਦੇ ਤੇ ਲਿਆ ਚੜ ਗਿਆ ਮਿਰਚਾਂ ਮੇਰੇ ਘਰ ਵਾਲੇ ਨੂੰ।
ਦੁਬਾਰਾ ਪਾ ਦਿੰਦੇ ਆਪਾਂ ਰੀਲ।
ਪਹਿਲਾਂ ਦੱਸਣਾ ਸੀ।
ਚੱਲ ਇਹ ਖਾ ਕੇ ਕਿੰਨੇ ਚਿਰ ਬਾਅਦ ਪਾਇਆ ਅਚਾਰ?
ਬਹੁਤ ਟਾਈਮ ਬਾਅਦ ਪਾਇਆ।
ਪਹਿਲਾਂ ਵਾਲਾ ਕਦੋਂ ਪਾਇਆ ਸੀ?
ਲਾਸਟ ਅਚਾਰ ਪਾਇਆ ਸੀ ਜਿਹੜਾ ਮੈਨੂੰ ਲੱਗਦਾ ਠੀਕ ਸੀ ਉਦੋਂ ਮੌਸਮ ਬਾਬਾ ਤਾਂ ਨਹੀਂ ਯਾਦ ਹੀ ਨਹੀਂ। ਮੀਨਸ 3 ਕੁ ਮਹੀਨੇ ਹੋ ਗਏ ਹੋਣੇ ਆ, 3 ਮਹੀਨਿਆਂ ਬਾਅਦ ਦੁਬਾਰਾ ਪਾਇਆ।
ਪਹਿਲਾਂ ਜਿਹਨੇ ਜਿਹੜਾ vlog ਦੇਖੂਗਾ, ਉਹ ਦੱਸੂਗਾ ਕਿ ਇਹ ਮਿਰਚਾਂ ਦਾ ਅਚਾਰ ਤੁਸੀਂ ਕਦੋਂ ਖਾਧਾ ਸੀ, ਤੁਹਾਡੇ ਕੋਲੇ ਕਦੋਂ ਗਿਆ, ਤੇ ਉਹ ਕਮੈਂਟ 'ਚ ਦੱਸ ਦੇਣਗੇ। ਮੈਂ ਤਾਂ ਭੁੱਲ ਗਿਆ ਵੀ ਲਾਸਟ ਟਾਈਮ ਕਦੋਂ ਪਾਇਆ ਸੀ, ਸ਼ਾਇਦ ਉਹਨਾਂ ਨੂੰ ਯਾਦ ਹੋਵੇ।
ਉਦੋਂ ਡੈਡੀ ਵੀ ਹੈਗੇ ਸੀਗੇ।
ਹੈ।
ਹਨਾ, ਉਦੋਂ ਪਾਇਆ ਸੀ ਆਪਾਂ।
ਗਾਇਜ਼, ਅੱਜ ਸਾਡੇ ਡੈਡੀ ਨੂੰ 3 ਮਹੀਨੇ ਹੋ ਗਏ। ਅੱਜ 17 ਤਰੀਕ ਆ।
ਟੁਡੇ is 17 ਡੇਟ, 17 ਤਰੀਕ ਅੱਜ।
ਪਤਾ ਹੀ ਨਹੀਂ ਲੱਗਦਾ ਕਦੋਂ ਟਾਈਮ ਟੱਪ ਜਾਂਦਾ। ਡੈਡੀ ਨੂੰ ਹਜੇ 3 ਮਹੀਨੇ ਹੋਏ ਵੀ ਨਹੀਂ ਸੀ, ਉਦੋਂ ਪਹਿਲਾਂ ਫੁੱਫੜ ਜੀ ਦੀ ਡੈਥ ਹੋ ਗਈ। ਉਹ ਸਭ ਤੋਂ ਵੱਡੀ ਸ਼ੌਕਿੰਗ ਸੀਗੀ, ਅਚਾਨਕ ਉਹਨਾਂ ਦੇ ਚਲੇ ਜਾਣਾ।
ਅੱਗੇ ਪਿੱਛੇ ਗਏ ਦੋਵੇਂ ਦੋਸਤ।
ਦੋਨਾਂ ਦੀ ਆਪਸ ਦੇ ਵਿੱਚ ਬਹੁਤ ਬਣਦੀ ਸੀਗੀ, ਹਰ ਗੱਲ ਇੱਕ ਦੂਜੇ ਨੂੰ ਪੁੱਛ ਕੇ ਕਰਦੇ ਸੀਗੇ ਤੇ ਮਿੰਟ 'ਚ ਇੱਕਦਮ। ਫੁੱਫੜ ਜੀ ਦਾ ਤਾਂ ਸੋਚਿਆ ਹੀ ਨਹੀਂ ਸੀ। ਚੱਲ ਡੈਡੀ ਤਾਂ ਬਿਮਾਰ ਰਹਿੰਦੇ ਸੀ, ਐਂ ਲੱਗਦਾ ਸੀਗਾ ਵੀ ਬਿਮਾਰ ਆ, ਵੀ ਬੰਦੇ ਨੂੰ ਕਦੇ ਵੀ ਕੁਝ ਹੋ ਸਕਦਾ, ਪਰ ਫੁੱਫੜ ਜੀ ਤਾਂ ਸਹੀ ਸੀਗੇ, ਫਿਰ ਵੀ ਉਹ ਅਚਾਨਕ ਚਲੇ ਗਏ ਤਾਂ ਉਹਨਾਂ ਦਾ ਬਹੁਤ ਜ਼ਿਆਦਾ ਦੁੱਖ ਹੋਇਆ ਸਾਰਿਆਂ ਨੂੰ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਿਆ।
ਸਾਡੇ ਕੋਲ ਵੀ ਇੱਕ ਇਹੀ ਸਿਆਣਾ ਬੰਦਾ ਸੀ ਨਾ ਇੱਕ।
ਸਾਡੀ ਫੈਮਿਲੀ 'ਚ ਸਾਰਿਆਂ ਤੋਂ ਵੱਡੇ ਹੀ ਰਹਿ ਗਏ ਸੀ। ਅਸੀਂ ਐਂ ਕਹਿੰਦੇ ਹੁੰਦੇ ਸੀ ਵੀ ਚੱਲ ਫੁੱਫੜ ਜੀ ਤੋਂ ਪੁੱਛ ਕੇ ਕੰਮ ਕਰਿਆ ਕਰਾਂਗੇ, ਹੁਣ ਡੈਡੀ ਤਾਂ ਨਹੀਂ ਰਹੇ।
ਸਿਆਣਾ।
ਪਰ ਐਂ ਨਹੀਂ ਪਤਾ ਸੀਗਾ ਕਿ ਉਹਨਾਂ ਨੇ ਵੀ ਡੈਡੀ ਦੇ ਮਗਰ ਹੀ ਤੁਰ ਜਾਣਾ। ਆਪਦੀ ਯਾਰੀ ਪੁਗਾ ਗਏ, ਬਾਕੀ ਸਾਰਿਆਂ ਨੂੰ ਛੱਡ ਕੇ ਪਿੱਛੇ ਇਕੱਲਿਆਂ ਨੂੰ।
ਇਕੱਲੇ ਰਹਿਣਾ ਬਹੁਤ ਔਖਾ। ਇੱਥੇ ਤੁਹਾਨੂੰ ਡੈਡੀ ਦਿਖਾਉਂਦੇ ਹੁੰਦੇ ਸੀ ਪਏ ਆਪਾਂ, ਹਨਾ? ਜਾਂ ਅਸੀਂ ਦੋ ਦੋ ਮਿੰਟਾਂ ਬਾਅਦ ਸਾਰਿਆਂ ਨੇ ਕਿਤੇ ਨਾ ਕਿਸੇ ਨੇ ਗੇੜਾ ਲਾਉਣਾ ਹੀ ਹੁੰਦਾ ਸੀ ਇੱਕ।
ਦੇਖਣਾ ਹੁੰਦਾ ਸੀ ਡੈਡੀ ਸਹੀ ਪਏ ਆ, ਕਿਉਂਕਿ ਡੈਡੀ ਇੱਧਰ ਨੂੰ ਪਾਸਾ ਲੈ ਲੈਂਦੇ ਸੀ, ਐਂ ਸੀ ਥੱਲੇ ਨਾ ਡਿੱਗ ਜਾਣ। ਤੇ ਹੁਣ ਕਮਰੇ 'ਚ ਕੋਈ ਬਹੁਤ ਘੱਟ ਹੋ ਜਾਂਦੇ ਆ। ਜਵਾਕ ਰਾਤ ਨੂੰ ਪੈਣ ਜਾਂਦੇ ਆ ਮੰਮੀ ਕੋਲੇ ਤੇ ਮੰਮੀ ਵੀ ਸਾਡੇ ਕੋਲੇ ਹੀ ਬੈਠੇ ਰਹਿੰਦੇ ਉੱਧਰ ਦਿਨੇ।
ਦਿਨੇ।
ਬਸ ਇਸ ਕਮਰੇ 'ਚ ਬਹੁਤ ਘੱਟ ਜਾਂਦੇ ਆ। ਮੰਮੀ ਵੀ ਉੱਥੇ ਬੈਠੇ ਰਹਿੰਦੇ ਆ ਰਾਤ। ਜਵਾਕ ਸਾਰਾ ਦਿਨ ਘਰੇ ਨਹੀਂ ਹੁੰਦੇਗੇ, ਰਾਤ ਨੂੰ ਪੈਂਦੇ ਆ ਬਸ ਤਿੰਨੋਂ ਜਾਣੇ, ਦਾਦੀ, ਪੋਤੇ, ਪੋਤੀਆਂ। ਮੇਰਾ ਗਲਾ ਗਿਆ।
ਗਾਇਸ, ਅੱਜ ਸਾਡੇ ਨਾਲ ਵੀ ਖਾ ਲਓ ਰੋਟੀ ਬਹਿ ਕੇ। ਆ ਰਾਜਮਾ, ਰਾਇਤਾ, ਆਲੂ, ਤੋਰੀਆਂ, ਇੰਨੀਆਂ ਸਬਜ਼ੀਆਂ ਬਣੀਆਂ ਗਾਇਸ ਅੱਜ।
ਰੋਟੀ, ਖੀਰਾ ਪਿਆਜ਼, ਖੀਰਾ ਪਿਆਜ਼, ਖੀਰਾ ਪਿਆਜ਼ ਕਹਿੰਦੇ ਉਹਨੂੰ ਪੰਜਾਬੀ ਸਟਾਈਲ।
ਰੋਟੀ, ਸੈਲਡ, ਸੈਲਡ।
ਮੈਂ ਰੈਸਟ ਹੋ ਗਈ।
ਤੇ ਨਹੀਂ ਦੱਸਿਆ।
ਹਾਂ,
ਤੂੰ ਤਾਂ ਘਰੇ ਹੁੰਨੀ ਐ।
ਅਮੀ
ਗੁਰੂ ਦੇ ਪੱਟੇ ਬੰਨ੍ਹਤੇ ਗਾਇਸ।
ਦੂਜਾ ਪੈਕ
ਦੋਨੋਂ ਦੀਆਂ ਲੱਤਾਂ ਸੁੱਜੀਆਂ ਪਈਆਂ। ਪਾ ਪਾ ਕੇ ਭੰਗੜੇ ਦੋਨੋਂ ਲੱਤਾਂ ਦੇ ਪੱਟੇ ਬੰਨੇ ਜਾ ਰਹੇ ਹਨ। ਪਲਸਤਰ ਲੱਗਿਆ ਹੋਇਆ ਹੈ।
ਸੁੱਜੀਆਂ ਭੰਗੜਾ ਪਾ ਕੇ ਨਹੀਂ ਸੁੱਜੀਆਂ।
ਭੰਗੜਾ ਪਾ ਕੇ ਨਹੀਂ ਦੁਖਦੀਆਂ?
ਸੁੱਜੀਆਂ।
ਭੰਗੜਾ ਪਾ ਕੇ ਸੁੱਜੀਆਂ।
ਨਹੀਂ ਸੁੱਜੀਆਂ, ਮੁੜ ਗਿਆ ਸੀ ਪੈਰ ਉਹਦੇ ਕਰਕੇ ਜ਼ਿਆਦਾ ਉਤਰਨਾ 20 ਦਿਨ ਦਾ ਪਾਉਣਾ ਹੀ ਨਹੀਂ ਭੰਗੜਾ।
ਨਹੀਂ।
ਓਕੇ, ਰੈਸਟ ਰੱਖਣੀ ਆ ਹੁਣ।
ਨਹੀਂ।
ਆ ਲਓ ਦੁੱਧ, ਮੈਂ ਦੁੱਧ ਲੈ ਕੇ ਖੜਾ ਕਰੂੰਗਾ।
ਮੈਂ ਹੱਥ ਗੰਦੇ ਹੋ ਜਾਣਗੇ।
ਆ ਦੇਖੋ ਜੀ।
ਇੱਧਰ ਆ ਜਾ।
ਹੋ ਗਈ ਆਪਣੀ ਪੜ੍ਹਾਈ?
ਆ ਬੰਦ ਕਰ ਦੇ ਪਾਪਾ ਨੇ।
ਇਹ ਪੜ੍ਹੀ ਜਾਂਦਾ ਸੀ ਬੈਠਾ, ਹੁਣ ਬੈਗ ਪੈਕ ਕਰਨ ਲੱਗ ਗਿਆ। ਉਹ ਗਾਇਸ, ਦੁੱਧ ਪੀ ਲਓ, ਬਟਰ ਸਕੌਚ ਜਿਹੜੇ ਜਿਹਨੇ ਪੀਣਾ।
ਖਾਣਾ।
ਰੋਟੀ ਵਾਲਾ ਡੱਬਾ ਅਜੇ ਚੱਕਿਆ ਨਹੀਂਗਾ।
ਇੱਕ ਮਿੰਟ, ਬੰਦ ਕੀਤੀ ਸੀ ਜਿੱਪ।
ਬਸ ਪਿਓ ਦੀ ਕੰਮ ਘੱਟ ਕਰਦੇ ਆ, ਲੜਦੇ ਵੱਧ ਆ। ਬਸ ਲੜੀ ਜਾਂਦੇ ਆ, ਲੜੀ ਜਾਂਦੇ ਆ।
ਆ ਪਾਪਾ ਲੜਦੇ, ਮੈਂ ਨਹੀਂ ਲੜਦਾ। ਸਾਰਾ ਦਿਨ ਡਾਂਟਦੇ ਰਹਿੰਦਾ ਸਾਰਾ ਦਿਨ, ਸਾਰਾ ਦਿਨ, ਹਨਾ?
ਵੀ ਬੰਦਾ ਕੰਮ ਕਰ ਲੇ।
ਓਏ ਓਏ ਓਏ, ਝੂਠੇ।
ਚਲੋ ਗਾਇਸ, ਇਹਨਾਂ ਦੀ ਲੜਾਈ ਤਾਂ ਇਦਾਂ ਹੀ ਚੱਲਦੀ ਰਹਿਣੀ। ਆਪਾਂ ਆਪਦੇ ਭਾਂਡੇ ਧੋਈਏ ਤੇ ਵਲੌਗ ਦਾ ਕਰੀਏ ਐਂਡ। ਮੰਜੇ ਡਾਹ ਚੁੱਕੇ ਆ ਹੈ। ਯੈਸ, ਆਪਾਂ ਲੱਗੇ ਆ ਅੱਜ ਦੇ ਵਲੌਗ ਦਾ ਇੱਥੇ ਹੀ ਕਰਦੇ ਐਂਡ। ਕੱਲ ਮਿਲਾਂਗੇ ਇੱਕ ਹੋਰ ਨਵੇਂ ਤੇ ਘੈਂਟ ਜਿਹੇ ਵਲੌਗ ਦੇ ਨਾਲ। ਕੱਲ ਪਤਾ ਕਦ ਆਊਗਾ।
ਕਿੱਥੇ ਤੱਕ?
ਕੀ ਬੋਲਦਾ ਸੀ ਹੁਣ? ਬੋਲ।
ਸਾਰੇ ਪੈਰ ਦੁਖਦਾ, ਪਤਾ ਹੀ ਨਹੀਂ
ਬੋਲ ਬਾ।
ਸੁਣਿਆ ਹੀ ਨਹੀਂ ਉਹ ਤਾਂ।
ਕਿੱਥੇ ਰੁਕਿਆ ਸੀ?
ਨੱਕ ਨਹੀਂ ਪੱਟੀ ਕਰਿਓ।
ਕਿੱਥੇ ਰੁਕਿਆ ਸੀ?
ਮੈਂ ਕਿਉਂ ਕਰਾਂ? ਆਪਦੀ ਧੀ ਤੋਂ ਕਰਾ ਲਾ। ਨੱਕ ਤੇ ਖੁਰਕ ਹੋਣ ਲੱਗ ਗਈ ਹੁਣ।
ਨੱਕ ਚ।
ਮੂੰਹ ਵਾਲੇ ਹੱਥਾਂ ਨਾਲ ਕਰ ਲੋ। ਤੇਰੇ ਪਾਪਾ ਨੂੰ ਚੜ ਜਾਣੀ ਹੈ ਫਿਰ ਰਾਤ ਨੂੰ ਕਹੀ ਜਾਊ ਮੇਰਾ ਸਿਰ ਦੁਖਦਾ, ਮੇਰਾ ਸਿਰ ਦੁਖਦਾ।
ਬਾਈ ਤਕੜੀ ਨਹੀਂ।
ਕਿਹੜੇ ਕੰਮਾਂ ਤੇ ਲਾਇਆ?
ਹੋਰ ਮੰਮੀ, ਮੇਰਾ ਵੀ ਸਿਰ ਦੁਖਣ ਲੱਗ ਗਿਆ।
ਇਹੋ ਜਿਹੇ ਕੰਮ ਪਾਪਾ ਨਹੀਂ ਕਰ ਸਕਦੇ। ਚੱਕ ਬਸ ਨੱਕ ਤੇ ਲਾਉਣੀ ਹੈ ਤੇਰੇ ਤਾਂ, ਜਿਹੜਾ ਬੰਦ ਹੋ ਜਾਂਦਾ ਰਾਤ ਨੂੰ ਏਸੀ 'ਚ ਪੈ ਕੇ ਕਹਿੰਦੀ ਮੇਰਾ ਨੱਕ ਬੰਦ ਹੋ ਜਾਂਦਾ। ਕੀ ਕੀ ਨਹੀਂ ਹੁੰਦਾ ਇਹਦੇ, ਦੱਸੋ।
ਦੇਖ ਲਾ ਦੇ।
ਝੰਡੂ ਬਾਮ, ਉਹ ਸੌਰੀ, ਝੰਡੂ ਬਾਮ।
ਤੂੰ ਲੈ ਕੇ ਪੈਰ ਮਾਰੀ ਜਾਂਦਾ।
ਚਲੋ okay guys, bye bye, good night, take care.
ਨਹੀਂ, ਝੰਡੂ ਬਾਮ ਨਹੀਂ, ਝੰਡੂ ਡੈਮ।
Zandu dam, Zandu balm ਹੁੰਦੀ ਆ।
ਝੰਡੂ ਬਾਮ।
ਡੈਮ ਹੁੰਦੀ ਹੈ, ਡੈਮ, ਗਹਿਰੀ ਡੈਮ।
ਓਕੇ ਜੀ, bye bye, good night, good night, good night, good night, good night. ਗੁਨੂ
ਤੇ ਡੋਲੇ ਜੇ।
ਹੁਸਨ ਤੇਰਾ ਤੋਂ ਵੱਧ ਤੋਂ
ਸਿਰ 'ਚ ਡੋਲਦਾ ਉਹਦਾ। ਕੀ ਕਰਦਾ ਸੀਗਾ?
ਹੁਸਨ ਤੇਰਾ ਤੋਂ, ਮੰਮੀ ਇੱਧਰ,
ਮੈਂ
ਅੱਧਾ ਜਮਾ ਕਰਾਂਗੇ।
ਹੁਸਨ ਤੇਰਾ ਤੋਂ ਵੱਧ ਤੋਂ।
ਹੁਸਨ ਤੋਬਾ ਤੋਬਾ ਹੋ ਗਈ ਗੁੰਨੂ ਦੀ। Bye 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 bye.
Guys, ਆ ਦੇਖੋ ਜੀ, ਦੋ ਪੈਰ ਤੇ ਪੱਟੀ ਬੰਨਤੀ। ਕਹਿੰਦੀ ਹਜੇ ਨਹੀਂ ਦਿਖਾਣਾ, ਜੇ ਦੋਨੋਂ ਪੈਰ ਤੇ ਪੱਟੀ ਬੰਨਤੀ ਉਹ ਦਿਖਾਉਂਗੀ।
ਆ ਦੇਖੋ ਗਾਇਸ, ਇੱਕ ਇੱਥੇ,
ਗਾਇਸ, ਪੂਰੀ ਬੰਨ ਲਈ। ਗਾਇਸ, ਮੈਂ ਕਿੱਥੇ ਰਹਿ ਗਿਆ?
ਇੱਥੇ ਮੇਰੇ ਬੰਦ।
ਤੇਰੇ ਕੀ ਹੋਇਆ? ਦੇਖ ਲਓ, ਉਹ ਤਾਂ ਭੰਗੜਾ ਪਾਉਂਦੀ ਆ।
ਆਏ ਆਏ, ਪੈਰ ਮੁੜ ਗਿਆ,
ਤੂੰ ਕਿਹੜਾ ਮਿਹਨਤ ਕਰਦਾ?
ਤੂੰ ਮਿਹਨਤ ਕਰਦਾ?
ਪੈਰ ਮੁੜ ਗਿਆ।
ਘਰੇ ਖਾ ਲਿਆ, ਪੀ ਲਿਆ, ਲੇਟ ਗਿਆ, ਟੀਵੀ ਦੇਖ ਲਿਆ, ਫੋਨ ਦੇਖ ਲਿਆ, ਬਸ ਇਹ ਆ ਮਿਹਨਤ ਆ।
ਆ ਦੇਖੋ ਮੰਮੀ, ਇੱਕੋ ਹੀ ਹੈ, ਇੱਕੋ ਹੀ ਹੈ।
ਇੱਕੋ ਲਈ ਆ।
ਨਹੀਂ।
ਆਏ।